ਪੰਜਾਬ ਸਰਕਾਰ ਹਾਏ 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 ਹਾਏ। ਪੁਰਾਣੀ ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ। ਨਹੀਂ ਮਨਜ਼ੂਰ, ਨਹੀਂ ਮਨਜ਼ੂਰ।
Mukerian ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦੀ ਆਮਦ ਤੋਂ ਪਹਿਲਾਂ Mukerian ਦੇ ਮੱਕੜ ਹਸਪੀਟਲ ਨੇੜੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਮੈਂਬਰਾਂ ਨੇ ਸੀਐਮ ਦੇ ਖਿਲਾਫ ਰੋਸ ਵਿਖਾਵਾ ਕੀਤਾ। ਇਸ ਦੌਰਾਨ ਪੁਲਿਸ ਨੇ ਕੁਝ ਆਗੂਆਂ ਤੇ ਮੈਂਬਰਾਂ ਨੂੰ ਹਿਰਾਸਤ ਵਿੱਚ ਲੈ ਲਿਆ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਅੱਜ Mukerian ਵਿਖੇ ਵਪਾਰ ਮੰਡਲ ਨਾਲ ਮੀਟਿੰਗ ਕਰਨ ਵਾਸਤੇ ਪਹੁੰਚੇ, ਜਿੱਥੇ ਲੋਕਾਂ ਨੂੰ ਭਾਰੀ ਮੁਸ਼ਕਲ ਤੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਉੱਥੇ ਹੀ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ ਪੈਨਸ਼ਨਰ ਵਰਕਰ ਯੂਨੀਅਨ ਦੇ ਵਰਕਰ, ਕੰਪਿਊਟਰਾਈਜ਼ਡ ਟੀਚਰ ਯੂਨੀਅਨ ਤੇ ਹੋਰ ਵੱਖ-ਵੱਖ ਜਥੇਬੰਦੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਆਮਦ ਤੇ ਪੰਜਾਬ ਸਰਕਾਰ ਦੇ ਖਿਲਾਫ ਰੱਜ ਕੇ ਨਾਅਰੇਬਾਜ਼ੀ ਕੀਤੀ। ਇਸ ਉਪਰੰਤ ਵਿਰੋਧ ਕਰ ਰਹੇ ਨੌਜਵਾਨ ਵਿਅਕਤੀਆਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਕੇ ਅਣਦੱਸੀ ਥਾਂ ਤੇ ਲੈ ਗਏ।
ਸਾਡਾ ਜੀ ਪਿਛਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਨਾਲ ਉੱਨੀ ਮੀਟਿੰਗਾਂ ਫਿਕਸ ਹੋਈਆਂ ਜੀ, ਜਿਹਦੇ ਵਿੱਚ ਇੱਕ ਵੀ ਮੀਟਿੰਗ ਸਾਡੇ ਜਿਹੜੇ ਸਟੇਟ ਕਮੇਟੀ ਨਾਲ ਮੁੱਖ ਮੰਤਰੀ ਸਾਹਿਬ ਵੱਲੋਂ ਕੀਤੀ ਨਹੀਂ ਗਈ, ਜਿਹਦੇ ਪ੍ਰਤੀ ਸਾਡੇ ਪੂਰੇ ਪੰਜਾਬ ਦੇ ਵਿੱਚ ਬੜਾ ਰੋਸ ਪਾਇਆ ਜਾ ਰਿਹਾ ਜੀ ਸਰਕਾਰ ਪ੍ਰਤੀ। ਤੇ ਇਹਨਾਂ ਨੂੰ ਲੈ ਕੇ ਅਸੀਂ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਤਿੰਨ ਮੁੱਖ ਮੰਗਾਂ ਜੀ। ਇੱਕ, ਸਾਡੇ ਨਾਲ ਸੀਐਮ ਸਾਹਿਬ ਮੀਟਿੰਗ ਕਰਕੇ ਸਾਡੇ ਮਸਲਿਆਂ ਦਾ ਹੱਲ ਕਰੇ, ਸਾਨੂੰ ਵਿਭਾਗ ਸ਼ਾਮਲ ਕਰਕੇ ਸਾਡਾ ਰੁਜ਼ਗਾਰ ਪੱਕਿਆ ਕਰਨ ਜੀ। ਤੇ ਦੂਸਰਾ, ਸਾਡਾ ਕਿਰਤ ਕਮਿਸ਼ਨ ਦੇ ਰੇਟ ਜਿਹੜੇ ਸਤਾਈ ਮਹੀਨੇ ਤੋਂ ਵਧੇ ਆ ਜੀ, ਉਹ ਸਾਨੂੰ ਬਿਲਕੁਲ ਨਹੀਂ ਦਿੱਤੇ ਜਾ ਰਹੇ। ਉਹ ਵੀ ਸਰਕਾਰ ਜਿਹੜਾ ਤੁਰੰਤ ਫੰਡ ਮੁਹੱਈਆ ਕਰਾ ਕੇ ਸਾਡੇ ਜਿਹੜੇ ਉਹ ਰੇਟ ਜਿਹੜੇ ਸਾਨੂੰ ਦਿੱਤੇ ਜਾਣ। ਤੇ ਉਸ ਦੇ ਨਾਲ ਜਿਹੜੀ ਸਾਡੀ ਤੀਸਰਾ ਜਿਹੜਾ ਵਿਭਾਗਾਂ ਦਾ ਪੰਚਾਇਤੀਕਰਨ ਕੀਤਾ ਜਾ ਰਿਹਾ, ਉਸ ਚੀਜ਼ ਦਾ ਵੀ ਅਸੀਂ ਵਿਰੋਧ ਕਰਦੇ ਹਾਂ। ਤੇ ਸਾਡੀ ਪ੍ਰਪੋਜ਼ਲ ਜਿਹੜੀ ਪਰਸਨਲ ਵਿਭਾਗ ਦੇ ਕੋਲ ਪਈ ਆ, ਉਹਨੂੰ ਹਮਦਰਦੀ ਨਾਲ ਲਾਗੂ ਕਰਕੇ ਸਾਨੂੰ ਵਿਭਾਗ ਸ਼ਾਮਲ ਕੀਤਾ ਜਾਵੇ।
ਏਡੀਸੀ ਸਾਹਿਬ ਨੂੰ ਤੁਸੀਂ ਮੰਗ ਪੱਤਰ ਦਿੱਤਾ, ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਏਡੀ ਸਾਹਿਬ ਨੇ ਕਿਹਾ ਵੀ ਇਹ ਜਿਹੜੀ ਤੁਹਾਡਾ ਮੰਗ ਪੱਤਰ ਆ, ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਅਸੀਂ ਦਿੱਤਾ ਜਾਏਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਜਿਹੜੀ ਹੈ ਜੋ ਤੁਹਾਡੀ ਮੰਗ ਹੈ, ਉਹਦੇ ਉੱਪਰ ਪੂਰਾ ਅਸੀਂ ਜ਼ੋਰ ਕਰਾਂਗੇ ਵੀ ਉਹ ਲਾਗੂ ਹੋਵੇ।